ਇਥੇ ਸ਼ਟਾਉਣ ਦੇ ਨਾਂ ਤੇ ਕੀ ਮੇਰਾ ਇੱਕ ਡਾਕਟਰ ਸੀ ਸਰਕਾਰੀ ਮੈਂ ਉਹਦੇ ਕੋਲੋਂ ਲਸੈਂਸ ਲੈਣ ਵਾਸਤੇ ਵੈਰੀਫਿਕੇਸ਼ਨ ਕਰਾਈ ਤੇ ਐਦਾਂ ਹੀ ਉਹ ਮੇਰਾ ਸਰਜਨ ਮੜਾ ਜਾ ਬਣ ਗਿਆ ਕਿਉਂਕਿ ਉਹਨੇ ਮੈਨੂੰ ਸੁਣਿਆ ਸੀ ਪ੍ਰਸੰਗ ਦੇ ਤੌਰ ਤੇ ਮੈਨੂੰ ਪੁੱਛਿਆ ਵੀ ਸਰਕਾਰੀ ਹਸਪਤਾਲਾਂ ਤੇ ਇੱਕ ਰੌਲਾ ਰੌਲਾ ਪੈਂਦਾ ਵਾ ਗੋਲੀ ਜਿਹੜੀ ਜ਼ਬਾਨ ਦੇ ਥੱਲੇ ਰੱਖਦੇ ਵੀ ਨਸ਼ਾ ਟਾ ਦਿੰਦੀ ਆ ਇਹ ਹੈਗਾ ਨਾ ਰੌਲਾ ਮੈਂ ਤੁਹਾਨੂੰ ਸਰ ਹੁਣੇ ਮੇਰੇ ਕੋਲ ਲਿਖਤੀ ਨਹੀਂ ਹੈਗਾ ਮੇਰੇ ਕੋਲ ਜ਼ਬਾਨੀ ਕਲਾਮੀ ਇੱਕ ਡਾਕਟਰ ਦੀ ਗੱਲ ਆ ਐਦਾਂ ਬੈਠਾ ਤੇ ਕੁਰਸੀ ਦੇ ਉੱਤੇ ਬੈਠੇ ਉਹ ਕਹਿੰਦਾ ਪੰਜਾਬ ਦਾ ਪਠਾ ਭਾਉਣ ਵਾਸਤੇ ਉਹ ਜ਼ਬਾਨ ਥੱਲੇ ਰੱਖਣ ਵਾਲੀ ਗੋਲੀ ਲਾਈ ਗਈ ਪੰਜਾਬ ਦੇ ਲੋਕਾਂ ਨੂੰ ਨਸ਼ੇ ਨਾਲ ਵੀ ਮਰਨਗੇ ਤੇ ਐਦੇ ਨਾਲ ਵੀ ਮਰਨਗੇ ਮੈਂ ਖੈ ਇਹ ਤਾਂ ਟੌਣ ਵਾਲੀ ਆ ਸਰਕਾਰੀ ਮਿਲ ਰਹੀ ਆ ਕਹਿੰਦਾ ਜ਼ਬਾਨ ਤੇ ਰੱਖਣ ਵਾਲੀ ਗੋਲੀ ਸਾਡੇ ਦੇਸ਼ ਵਿੱਚ ਕੋਟਾ ਮਿਲਦਾ ਵਾ ਵੀ ਇੰਨਾ ਕੋਟਾ ਐਸ ਸਟੇਟ ਨੂੰ ਇੰਨਾ ਕੋਟਾ ਐਸਟੇਟ ਦੋ ਉਹਦੀ ਇੱਕ ਲਿਮਟ ਆ ਕਰ ਕਹਿੰਦਾ ਪੰਜਾਬ ਵਾਸਤੇ ਕੋਈ ਲਿਮਟ ਨਹੀਂ ਧੜਾ ਧੜ ਪੰਜਾਬ ਚ ਸੁਤੀ ਜਾ ਰਹੀ ਆ ਲਗਾਤਾਰ 40 ਦਿਨ ਲਗਾਤਾਰ 40 ਦਿਨ ਉਹ ਜਬਾਨ ਥੱਲੇ ਰੱਖਣ ਵਾਲੀ ਗੋਲੀ ਜਿਹੜੇ ਬੰਦੇ ਨੇ ਖਾ ਲਈ ਉਹ ਉਮੜ ਕੇ ਬੱਚਾ ਨਹੀਂ ਜ਼ਿੰਦਗੀ ਚ ਪੈਦਾ ਕਰ ਸਕੂਗਾ ਇਹ ਪੱਕੀ ਗੱਲ ਮੈਨੂੰ ਡਾਕਟਰ ਨੇ ਕਹਿੰਦੇ ਉਹ ਬੱਚਾ ਨਹੀਂ ਪੈਦਾ ਕਰੂਗਾ ਉਮੜ ਕੇ ਆ ਮਾਰ ਮਾਰੀ ਜਾ ਰਹੀ ਵੇਖੋ ਅੰਦਰ ਖਾਤੇ ਕਿੰਡੀ ਵੱਡੀ ਪਲੈਨਿੰਗ ਆ ਨਾ ਦੀ ਅੱਧੇ ਕ ਚਟਾਬੀ ਗੇ ਮਰ ਜਲੇ ਆ ਅੱਧੇ ਕੋ ਸਰਕਾਰੀ ਇਲਾਜ ਦੇ ਨਾਂ ਥੱਲੇ ਮਰ ਜਣ ਇਹ ਡਾਕਟਰ ਦਾ ਦੱਸਿਆ ਵਾ ਮੇਰੇ ਕੋਲ ਲਿਖਤੀ ਪ੍ਰੂਫ ਨਹੀਂ ਇਦਾਂ ਕਿੰਨੀ ਸਚਾਈ ਆ ਜਿਉਂਨੇ ਕੁਝ ਦੱਸਿਆ ਤੇ ਕੋਈ ਨਾ ਕੋਈ ਸਚਾਈ ਹੋਊਗੀ ਕਿਉਂਕਿ ਅਗਲਾ ਇਡਾ ਵੱਡਾ ਅਵਸਰ ਇੱਕ ਪੀੜੀ ਤੁਹਾਡੀ ਖਾੜਕੂ ਕਹਿ ਕੇ ਮਾਰੀ ਇੱਕ ਪੀੜੀ ਤੁਹਾਡੀ ਚਟੇ ਨੇ ਖਤਮ ਕਰ ਲੀਵੇ ਇੱਕ ਪੀੜੀ ਤੁਹਾਡੀ ਜਾਜਾਂ ਤੇ ਜਾਜੇ ਪਰ ਕੇ ਤੇ ਬਾਹਰ ਨੂੰ ਕੱਢ ਦਿੱਤੀ ਅਸਲ ਚ ਤੁਹਾਡੇ ਕੋਲ ਆ ਮਿੱਟੀ ਖਾਲੀ ਕਰਾਉਣੀ ਆ ਸੁਰੇ ਸਰਪੰਚ ਸਾਹਿਬ ਬੈਠੇ ਸੀ ਬੜੀ ਸੋਹਣੀ ਗੱਲ ਹੈ ਕਿਉਂਕਿ ਜਿਹੜਾ ਆਗੂ ਪਿੰਡ ਦਾ ਥੋੜੀ ਬੋਦੀ ਨੌਲੇਜ ਜ਼ਰੂਰ ਰੱਖਦਾ ਹੋਣਾ ਨੌਲ ਜਿ ਸੀ ਉਹਨਾਂ ਨੂੰ 26000 ਏਕੜ ਪੰਜਾਬ ਦਾ ਆ ਸੜਕਾਂ ਦੇ ਨਾਂ ਤੇ ਖਾ ਗਏ ਹੁਣ ਪਿਛੇ ਤੇ ਸਾਰਾ ਸਿਸਟਮ ਪੰਜਾਬੀਓ ਪੈਲੀ ਦੇ ਪੰਜਾਬ ਦੀ ਜਾਇਦਾਦ ਆ ਤੁਹਾਡੀ ਰੋਟੀ ਪੈਲੀ ਸਿਰ ਤੋਂ ਪੱਕਣੀਆਂ ਸੜਕਾਂ ਦੇ ਨਾਂ ਤੇ ਜਿਹੜੇ ਹਜ਼ਾਰਾਂ ਏਕੜ ਨਿਕਲ ਗਏ ਨਾ ਥੱਲਿਓ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਧੋਖਾ ਪੰਜਾਬੀ ਇਹਦਾ ਜਨਮ ਗੇ ਤੁਹਾਡੇ ਕੋਲੋਂ ਮਿੱਟੀ ਛਡਾਉਣੀਆਂ ਬਸ ਭਾਵੇਂ ਤੁਹਾਨੂੰ ਚਿੱਟਾ ਪਿਆ ਕੇ ਛਡਾ ਲੈਣ ਭਾਵੇਂ ਤੁਹਾਨੂੰ ਖાડੂ ਕਹਿ ਕੇ ਮਾਰ ਲੈਣ ਤੇ ਭਾਵੇਂ ਤੁਹਾਨੂੰ ਡਾਲਰ ਪੌਂਡਾਂ ਦੀ ਚਮਕ ਵਿਖਾ ਕੇ ਬਾਹਰ ਘੱਲ ਕੇ ਮਿੱਟੀ ਛਡਾ ਲੈਣ ਅਜੇ ਤੇ ਰੇਟ ਬੜਾ ਘੱਟ ਲਾਇਆ ਵਾ ਆ ਮਿੱਟੀ ਉਹ ਮਿੱਟੀ ਆ ਜਿਸ ਮਿੱਟੀ 'ਚ ਆਉਣ ਵਾਲੇ ਟਾਈਮ 'ਚ ਲੋਕਾਂ ਦੀ ਰੋਟੀ ਪੱਕਣੀ ਆ ਤੁਹਾਡੇ ਕੋਲੋਂ 10-10 ਕਰੋੜ 'ਚ ਵੀ ਕਿੱਲਾ ਛਡਾਉਣਾ ਪਿਆ ਤੇ ਰੇਟ ਬੜਾ ਥੋੜਾ ਉਹਨਾਂ ਵਾਸਤੇ ਛਡਾ ਲੈਣੀ ਉਹਨਾਂ ਤੁਹਾਡੇ ਕੋਲ ਤੁਸੀਂ ਵੇਚ ਦੇਣੀ ਐ ਜਿਹੜੀ ਕਿੱਲਾ ਖੰਡ ਹੈਗੀ ਆ ਇੱਕ ਬੰਨੇ ਕਹਿੰਦੇ ਪੰਜਾਬ 'ਚ ਹੈਗਾ ਕੱਖ ਨਹੀਂ ਚਲੋ ਇੱਧਰੋਂ ਨਾ ਜਾਇਓ ਜਲੰਧਰ ਵੱਲੋਂ ਬਾਬੇ ਬਕਾਲੇ ਤੋਂ ਲੱਗ ਜਾਓ ਜਿੱਥੋਂ ਆਪਾਂ ਰਈਆ ਪੋਲਿਆ ਇੱਥੋਂ ਲੱਗ ਜਾਓ ਅਮਰਸਰ ਚੱਲ ਜਾਓ ਆ ਗੱਲ ਤੁਸੀਂ ਮੇਰੀ ਗੌਰ ਕਰਿਓ ਮੋਟਰਸਾਈਕਲ ਲੈ ਕੇ ਉਦਾਂ ਹੀ ਜਾਇਓ ਅਮਰਸਰ ਕੋ ਲੈ ਕੇ ਰਈਏ ਤੱਕ ਸੜਕ ਦੇ ਦੋਵਾਂ ਪਾਸੇ ਦੁਨੀਆ ਦੀਆਂ ਇੱਕ ਨੰਬਰ ਦੀਆਂ ਬ੍ਰਾਂਡਡ ਕੰਪਨੀਆਂ ਦੇ ਸ਼ੋਅਰੂਮ ਖੁੱਲ ਗਿਆ ਕਿ ਨਹੀਂ ਖੁੱਲ ਗਏ ਔਰ ਵੈਸਟਵੁੱਡ ਬਣ ਗਿਆ ਤੁਹਾਡੇ ਲੱਗੇ ਬਣ ਗਿਆ ਨਾ ਇੱਕ ਬੰਨੇ ਕਹਿੰਦੇ ਪੰਜਾਬ ਚ ਰੋਟੀ ਨਹੀਂ ਪੱਕਣੀ ਤੇ ਐਡੇ ਐਡੇ ਵੱਡੇ ਸ਼ੋਅਰੂਮ ਐਂਡੀਆਂ ਐਂਡੀਆਂ ਵੱਡੀਆਂ ਬੇਵਕੂਫ ਨਹੀਂ ਆ ਬ੍ਰਾਂਡਡ ਕੰਪਨੀਆਂ ਬਾਹਰ ਦੀਆਂ ਉਹ ਜਿੱਥੇ ਪੈਸਾ ਇਨਵੈਸਟ ਕਰਦੇ ਆ ਅਗਲੇ 50 ਸਾਲ ਦੀ ਪੜਤਾਲ ਕਰਦੇ ਵੀ 50 ਸਾਲ ਇੱਥੇ ਹੋਣਾ ਕੀ ਆ ਉਹਨਾਂ ਨੂੰ ਪਤਾ ਵਾ ਵੀ ਆਉਣ ਵਾਲੇ ਟਾਈਮ ਚ ਰੋਟੀ ਪੱਕਣੀ ਇਕੱਲੇ ਪੰਜਾਬ ਦੀ ਆ ਬਾਕੀ ਸਾਰੇ ਭੁੱਖ ਮਰੀ ਮੱਟਣੀਆਂ ਆ ਇੱਕ ਚੀਜ਼ ਹੋਰ ਕਦੇ ਨੈਟ ਤੇ ਬਰੀਕ ਦਿਮਾਗ ਰੱਖ ਕੇ ਸਰਚ ਮਾਰਿਆ ਕਰੋ ਚਾਈਨਾ ਨੇ ਇੱਕ ਰੋਡ ਕੱਢਿਆ ਵਾ ਜਨੂੰ ਸੀ ਪੈਕ ਰੋਡ ਤੇ ਜੋ ਪਾਕਿਸਤਾਨ ਦੇ ਕਰਾਚੀ ਤੱਕ ਚੱਲਿਆ ਵਾ ਦੁਨੀਆ ਦਾ ਸਾਰਾ ਵਪਾਰ ਉਸ ਰੋਡ ਦੇ ਉੱਤੇ ਹਣਾ ਤੇ ਅਹੀਂ ਉਸ ਰੋਡ ਦੇ ਬਿਲਕੁਲ ਨੇੜਿਆਂ ਪੰਜਾਬ ਵਾਲੇ ਆ ਹੱਬ ਬਣਨੀ ਆ ਦੁਨੀਆ ਦੇ ਵੱਡੇ ਵਪਾਰਾਂ ਦੀ ਕਈਆਂ ਨੇ ਵੀਡੀਓ ਵੇਖ ਕੇ ਥੱਲੇ ਮੈਨੂੰ ਗਾਲਾਂ ਕੱਢਣੀਆਂ ਵੀ ਤੈਨੂੰ ਕਿੱਦਾਂ ਪਤਾ ਮੈਨੂੰ ਨਹੀਂ ਪਤਾ ਪਰ ਸਚਾਈ ਇਹ ਆ ਦੁਨੀਆ ਜਿਹੜੀ ਕਿਲਾਖੰਡ ਮਰਲੇ 4 ਮਰਲੇ ਆ ਕੀ ਸਾਂਭ ਕੇ ਰੱਖਿਓ ਜੇ ਬਾਹਰ ਬੈਠੇ ਜਿਹੜੇ ਮੁੰਡੇ ਆ ਇਧਰ ਉਧਰ ਪੈਸੇ ਲਾਉਣ ਵਾਲੋ ਜੇ 2 2 4 4 ਕਿੱਲੇ ਲੈ ਲੋਗੇ ਤੇ ਭਲੇ ਚ ਰਹੋਗੇ ਇਹ ਪੈੜੀ ਤੁਹਾਡੀ ਆ ਜ਼ਮੀਨ ਤੁਹਾਡੀਆਂ ਨੂੰ ਕੈਚ ਕਰ ਦੋ ਜੇ ਕੀਤਾ ਜਾਂਦਾ ਜੇ ਕੋਹ ਨਾ ਤੁਹਾਡੇ ਕੋਲ ਲੈਣੀ ਆ ਮਸਲਾ ਵਾ ਆਪ ਮਿੱਟੀ ਛਡਾਉਣੀ ਤੁਹਾਡੇ ਕੋਲ ਮਸਲਾ ਵਾ ਆਹ ਧਰਤੀ ਛਡਾਉਣੀ ਤੁਹਾਡੇ ਕੋ ਮਸਲਾ ਵਾ ਤੁਹਾਡੇ ਕੋ ਜਾਇਦਾਦ ਉਹਨਾਂ ਨੇ ਖੋਣੀ ਆ ਤੁਹਾਨੂੰ ਇਹਦਾ 10-10 ਕਰੋੜ ਵੀ ਰੇਟ ਦੇਣਾ ਪਿਆ ਸੌਖਾ ਇੱਕ ਉਦਾਹਰਨ ਦੇ ਕੇ ਮੈਂ ਢਾਡੀ ਸਿੰਘਾਂ ਕੋਲ ਕਵਤਾ ਲਵਾਉਣ ਲੱਗਾ ਅੰਮ੍ਰਿਤਸਰ ਤੋਂ ਜਦੋਂ ਤੁਸੀਂ ਅਜਨਾਲੇ ਨੂੰ ਜਾਓ ਤੇ ਰਾਜੇਸਾਹੀ 에어ਪੋਰਟ ਤੱਕ ਜਾਓ ਕਿੱਡੇ-ਕੱਡੇ ਵੱਡੇ ਹੋਟਲ ਖੁੱਲੇ ਉੱਥੇ ਬ੍ਰਾਂਡਡ ਹੋਟਲ ਆ ਵੱਡੇ ਹੋਟਲ ਉਹਨਾਂ ਹੋਟਲਾਂ ਦੇ ਮਗਰ ਜਿੰਨੇ ਪਿੰਡ ਆ ਮੈਂ ਉੱਥੇ ਦਿਵਾਨ ਕੀਤੇ ਆ ਉਹ ਕਈ ਵਾਰੀ ਗਾਇਬ ਗਾਇਬ ਕਹੇ ਪਿੰਡ ਵਾਲੇ ਨੂੰ ਪੁੱਛ ਲਈਦਾ ਵੀ ਕਿਦਾਂ ਹੋਟਲ ਈਡਾ ਵੱਡਾ ਬਣਿਆ ਰੋ ਪਿੰਡੇ ਲੁਕੀ ਜਪੂ ਕਹਿੰਦੇ ਉਹਨਾਂ ਦਿਨਾਂ 'ਚ ਸਾਨੂੰ 4-4 ਕਰੋੜ ਰੁਪਈਆ ਕਿੱਲੇ ਦਾ ਮਿਲਿਆ ਸੀ ਇੱਥੇ ਤੇ ਬਾਬਾ ਜੀ ਖਾਨ ਲੱਗਿਆ ਤਾਂ ਅਸੀਂ ਨੋਟਾਂ ਦੇ ਖੂ ਵੀ ਖਾ ਗਏ ਆ ਹੁਣ ਸਾਡੇ ਨਿਆਣੇ ਐਨਾ ਹੋਟਲਾਂ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਨੌਕਰੀ ਨੂੰ ੱੱਕੇ ਖਾਂਦੇ ਫਿਰਦੇ ਆ ਆ ਜਿਹੜੇ ਵੱਡੇ ਵੱਡੇ ਹਾਈਵੇ ਬਣਨ ਲੱਗੇ ਆ ਨਾ ਇਹਨਾਂ ਹਾਈਵੇ ਉੱਤੇ ਦੁਨੀਆ ਦਾ ਵਪਾਰ ਹੋਣਾ ਵਾ ਇਹ ਨਾ ਸਮਝੋ ਅੰਬਾਨੀ ਅਡਾਨੀ ਦੇ ਟਰੱਕ ਚੱਲਣੇ ਦੁਨੀਆ ਭਰ ਦੇ ਕਾਰਪੋਰੇਟ ਘਰਾਣਿਆਂ ਦੇ ਟਰੱਕ ਇੱਥੇ ਚੱਲਣੇ ਆ ਤੇ ਸਾਡੇ ਕੋਲ ਮਰਲਾ ਜ਼ਮੀਨ ਨਹੀਂ ਹੋਣੀ ਬੜਾ ਦੁੱਖ ਹੋਊਗਾ ਬਾਬਾ ਬੰਦਾ ਸਿੰਘ ਬਹਾਦਰ ਵਰਗੇ ਜੋਧੇ ਨੂੰ ਜਿੰਨੇ ਤੁਹਾਨੂੰ ਜ਼ਮੀਨਾਂ ਦੇ ਮਾਲਕ ਬਣਾਉਣ ਵਾਸਤੇ ਆਪਣੇ ਪਾਉਣੇ ਚਾਰ ਸਾਲ ਦਾ ਪੁੱਤ ਸ਼ਹੀਦ ਕਰਵਾ ਲਿਆ ਤੇ ਅਹੀਂ ਹੋਬ ਕੇ ਕਹਿ ਦਿੱਤਾ ਸਾਨੂੰ ਪੈੜੀ ਨੇ ਦਿੱਤਾ ਹੀ ਕੱਖ ਨਹੀਂ ਆ ਸਾਨੂੰ ਜ਼ਮੀਨ ਨੇ ਦਿੱਤਾ ਹੀ ਕੱਖ ਨਹੀਂ ਆ ਪਾਪ ਲੱਗੂ ਸ਼ੀਤਾਂ ਦੇ ਖੂਨ ਨੂੰ ਇੱਕ ਬੇਨਤੀ ਮੈਂ ਪੈਣਾ ਨੂੰ ਕਰਕੇ ਜ਼ਰੂਰੀ ਸਮਝਦਾ ਬਾਰ ਕੱਲਣ ਦੇ ਨਾਂ ਤੇ ਆਪਣੀਆਂ ਨੌਹਾਂ ਧੀਆਂ ਬਚਾਈਆਂ ਜਾਂਦੀਆਂ ਤੇ ਬਚਾ ਲੂ। ਇਹ ਪੜਦਾ ਹੀ ਪਿਆਜੇ ਬਸ। ਮੈਂ ਬਹੁਤੇ ਨਹੀਂ ਤੇ ਦੁਨੀਆ ਦੇ 15 ਕ ਮੁਲਕ ਘੁੰਮ ਕੇ ਵੇਖਿਆ ਇੰਗਲੈਂਡ ਮੈਂ ਜਾ ਕੇ ਵੇਖਿਆ ਤੁਹਾਡੀਆਂ ਨੌਹਾਂ ਧੀਆਂ ਗੁਰਦੁਆਰਿਆਂ ਦੇ ਅੱਗੇ ਕੰਮ ਮੰਗਣੀਆਂ ਘਲੂਦੀਆਂ ਦਿਹਾੜੀਆਂ ਚੌਂਪਟ ਨਹੀਂ ਘਲੂਦੀਆਂ ਹੁੰਦੇ। ਤੁਹਾਡੀਆਂ ਨੌਹਾਂ ਇਹ ਝੂਠ ਨਹੀਂਆਂ ਸਚਾਈ ਆ। ਐਵੇਂ ਨਾ ਸਮਝੋ ਟਾੜੀ ਹਵਾ ਜੀ ਮਰੀ ਜਾਂਦਾ ਗੱਲਾਂ ਮੈਂ ਪ੍ਰੂਫ ਦੇ ਸਕਦਾ ਤੁਹਾਡੀਆਂ ਨੌਆਂ ਧੀਆਂ ਗੁਰਦੁਆਰਿਆਂ ਦੇ ਬੂਹਿਆਂ ਅੱਗੇ ਖਲੋਤੀਆਂ ਕੰਮ ਮੰਗਦੀਆਂ ਮੈਂ ਵੇਖਿਆ ਤੇ ਤੁਸੀਂ ਇੱਥੇ ਸਾਰੇ ਪਿੰਡ ਨੂੰ ਸੁੱਕਨੇ ਪਾਇਆ ਜਾਂਦਿਆ ਕੰਮ ਮਿਲ ਗਿਆ ਕਿਸੇ ਨੂੰ ਜਾਂਦਿਆ ਕੰਮ ਨਹੀਂ ਜੇ ਮਿਲਦਾ ਦਿਹਾੜੀਆਂ ਕਰਨ ਡੀਆਂ ਵਿਚਾਰੀਆਂ ਰੋਂਦੀਆਂ ਉੱਥੇ ਬੈਠੀਆਂ ਬਾਬਾ ਜੀ ਗਲਤੀ ਹੋ ਗਈ ਉੱਥੇ ਬੈਠੇ ਸੌਕੇ ਆ ਨਵਾਂ ਧੀਆਂ ਕਿਸੇ ਦੇ ਮਗਰ ਲਾ ਕੇ ਜਾ ਜਾਂਦੇ ਨੇ ਜਿਹੜੇ ਫਾਇਲਾਂ ਫੁਲਾ ਲੱਗੀਆਂ ਨੇ ਪਲੱਸ 2 ਹੋ ਚੰਦੀ ਆ ਕਈਆਂ ਨੇ ਆ ਚਾਹ ਚੜਿਆਣਾ ਵਾ ਮਸਾਣਾ ਕਰਿਓ ਵਾਲਗੂ ਸਟੇਟ ਕਰਾਤੇ ਹੋਣੇ ਪਈ ਹਾਇਲਟਸ ਪੜਦੀ ਸਾਡੀ ਕੁੜੀ ਨੂੰ ਆ ਗੁੱਸਾ ਨਾ ਕਰਿਓ ਮੇਰੇ ਘਰ ਬੈਠੀਆਂ ਮੇਰੇ ਘਰ ਧੀਆਂ ਬੈਠੀਆਂ ਪਹਿਲਾ ਮੁੱਦਾ ਹੀ ਇਹ ਆ ਪਾਇਲਟਸ ਕਰਨੀ ਸਦੇ ਵਾਰਸ ਚ ਵਾਲ ਕੱਟ ਪੈਂਦਾ ਇਹ ਪਤਾ ਨਹੀਂ ਕੀ ਵਿੱਚ ਅੜਦੇ ਆ ਪਾਇਲਟਸ ਨਹੀਂ ਹੁੰਦੀ ਸਾਡੇ ਕੋਲ ਮਾਫ ਕਰਿਓ ਬਚ ਜੋ ਜੇ ਬਚਿਆ ਜਾਂਦਾ ਜੇ ਮੁੰਡੇ ਦੇ ਔਖੇ ਸੌਖੇ ਵਿਚਾਰੇ ਸਾਰ ਲੈਂਦੇ ਆ ਪਰ ਕੁੜੀਆਂ ਦੀ ਜਿਹੜੀ ਮੰਦੀ ਹਾਲਤ ਉੱਥੇ ਹੁੰਦੀ ਆ ਨਾ ਰਹਿ ਰੱਬ ਦਾ ਨਾਮ ਹੁਣ ਤੇ ਆਪਣੇ ਵੀ ਨਹੀਂ ਸਾਹ ਬੰਡਾ ਇੱਕ ਆਈਫੋਨ ਬੜੀ ਮਾੜੀ ਚੀਜ਼ ਆ ਮੇਰੇ ਕੋਲ ਵੀ ਹੈਗਾ ਮੈਂ ਤਾਦ ਰੱਖਿਆ ਵੀ ਮੇਰੀ ਫੋਟੋ ਦਾ ਨਕਮੀ ਆਉਂਦੀ ਜਿੱਦ ਨਾਲ ਵਧੀਆ ਆ ਜਾਂਦੀ ਆ ਇਹ ਚੀਜ਼ ਜਿਹੜੀ ਭੈੜੀ ਆ ਵੀ ਇਹਦੇ ਨਾਲ ਮਿਰਰ ਕੇ ਨਕਮੇ ਜੇ ਬੰਦੇ ਦੀ ਫੋਟੋ ਖਿੱਚੋ ਜਿਹੜੀ ਗੋਰੀ ਚੱਟੀ ਆਉਂਦੀ ਆ ਜਦੋਂ ਬਾਹਰੋਂ ਆਉਂਦੀਆਂ ਨਾ ਆਈਫੋਨ ਦੀਆਂ ਫੋਟੋਆਂ ਤੇ ਇਹ ਪੇਵ ਸਰੇ ਪਾਪੀ ਦੇ ਗੱਲ ਚ ਉਠਾ ਦਿੰਦੇ ਵੇਚ ਪੈਲੀ ਅਹੀਂ ਵੀ ਜਾਣਾ ਇਹ ਵੇਖੋ ਤੰਗਲੀ ਨਾ ਇਕੱਠੇ ਕਰਨ ਲਿਆ ਪੌਂਡ ਉਥੇ ਜਾ ਕੇ ਦਿਨਾ ਜੀ ਕੋਰਾ ਚਿੱਟਾ ਹੋਇਆ ਇਦਾਂ ਨਹੀਂ ਕਿਤੇ ਵੀ ਹੈਗਾ ਮਾਂ ਦੇ ਛੱਕੂ ਤੋਂ ਜੜੀਆਂ ਖਾਂਦੇ ਜੇ ਉਹ ਹੀ ਨੰਦ ਵਾਲੀਆਂ ਉਥੇ ਦੇ ਰੁਲ ਕੇ ਮਰ ਜਾਂਦੇ ਵੱਡੇ ਵੱਡੇ ਮਰ ਰੋਂਦੇ ਵੇਖੇ ਵੱਡੇ ਵੱਡਾ ਰੋ ਹੀ ਪਏ ਬੰਦੇ ਸਾਡੇ ਕੋਲ

70 70 ਲੱਖ ਦੀਆਂ ਕੋਠੀਆਂ 'ਚ ਤੁਸੀਂ ਭਈਏ ਅਵਾਡ ਦਿੱਤੇ ਦੁਆਬੇ 'ਚ ਚੱਲ ਜਿਓ 70 70 ਲੱਖ ਦੀਆਂ ਕੋਠੀਆਂ 'ਚ ਭਈਏ ਬੈਠੇ ਤਮਾਕੂ ਨਾਲੇ ਮਿਲਣਦੇ ਹੁੰਦੇ ਨਾਲੇ ਅਰੇ ਸਰਦਾਰ ਜੀ ਕਿਧਰ ਜਾਏਗਾ ਇਹ ਇਹਨੂੰ ਰਾਹ ਪੁੱਛਣੋਂ ਅੰਦਰੋਂ ਭਈਆ ਨਿਕਲਦਾ ਲੰਬੀ ਗਾਲਾਂ ਪਰਣਾ ਬੰਨ ਕੇ ਕਹੀਂ ਉਹਨੇ ਵੀ ਇਹ ਤਾਂ ਸਰਦਾਰ ਕਿਧਰ ਗਿਆ ਸਰਦਾਰ ਟਰੱਕ ਚਲਾਉਣ ਦੇ ਆ ਵਿਚਾਰਾ ਇੰਗਲੈਂਡ ਕੈਨੇਡਾ ਬੈਠਾ ਉਹ ਉੱਥੇ ਝਾੜੀਆਂ ਕਰਨ ਦੇ ਉੱਥੇ 버ਗਰ ਪੀਜ਼ਾ ਵੇਚਣ ਦੇ ਭਈਆ ਇੱਥੇ ਸਰਦਾਰ ਬਣਿਆ ਪਿਆ ਚੜਦੇ ਆਉਂਦੇ ਜੇ ਜੂਪੀ ਬਿਹਾਰ ਵਾਲੇ ਤੁਹਾਡੇ ਸਿਰ ਤੇ ਮੰਨ ਜੋ ਜੇ ਨਹੀਂ ਮੰਨਣਾ ਤੇ ਬਚ ਜੋਗੇ ਸਾਡੀ ਪੜ੍ਹਾਈ ਨੂੰ ਕਿੱਡੀ ਵੱਡੀ ਮਾਰ ਵੱਜੀ ਪਲੱਸ 2 ਤੋਂ ਕਾਹ ਲੈਣਾ ਕਿਹੜਾ ਪੜਨ ਡਿਆ ਸਾਡਾ ਕੁੜੀਆਂ ਵਿਚਾਰੀਆਂ ਜੜਦੀਆਂ ਖੇਡਦੀਆਂ ਦੋ ਚਾਰ ਜਮਾਤਾਂ ਵੱਧ ਗਏ ਮੁੰਡਿਆ ਸਾਦੇ ਪੱਠਾ ਹੀ ਬੈਠਾ ਮੇਰੇ ਵਰਗਾ ਪਲੱਸ 2 ਕਾਹ ਜਾਣ ਹੀ ਪੈਂਟਿਆ ਬਸ ਉੱਥੇ ਸਟਾਪ ਹੋਣੀ ਜਾਣਾ ਪੜ ਨਹੀਂ ਬਜ਼ੁਰਗਾਂ ਨੂੰ ਪੁੱਛੋ ਚਟੀਆਂ ਦਾੜੀਆਂ ਵਾਲਿਆਂ ਨੂੰ ਕਿਹੇ ਟਾਈਮ ਵੱਡੇ ਵੱਡੇ ਠਾਣਿਆਂ ਦੇ ਇੰਚਾਰਜ ਸਰਦਾਰਾਂ ਦੇ ਮੁੰਡੇ ਹੁੰਦੇ ਐਸਐਸਪੀ ਡੀਐਸਪੀ ਸਰਦਾਰਾਂ ਦੇ ਮੁੰਡੇ ਹੁੰਦੇ ਡੀਸੀ ਸਰਦਾਰਾਂ ਦੇ ਮੁੰਡੇ ਹੁੰਦੇ ਅੱਜ ਚੱਲ ਜੋ ਲਾਗੇ ਬੰਨੇ ਤਾਨੂੰ ਯਾਦਵ ਮਿਲਣਗੇ ਦੁਜੇ ਤੇ ਜੇ ਮਿਲਣਗੇ ਅਸੀਂ ਤੇ ਅਸੱਚੋ ਤੋਂ ਕਾ ਸ਼ਿਪਾਈ ਤੋਂ ਕੰਪ ਜਾਣ ਨਹੀਂ ਦੇ ਤੁਸੀਂ ਬੈਂਕ ਚੱਲ ਜਾਓ ਕਿਹੇ ਟਾਈਮ ਬੈਂਕ ਦਾ ਜਿਹੜਾ ਮੈਨੇਜਰ ਹੁੰਦਾ ਸੀ ਉਹ ਸਰਦਾਰ ਹੁੰਦਾ ਸੀ ਗਿੱਲ ਢਿੱਲੋ ਪਾਜਵਾ ਮਾਣ ਬਰਾੜ ਹੁਣ ਬੈਂਕਾਂ ਦੇ ਮੈਨੇਜਰ ਉੱਥੋਂ ਆ ਕੇ ਬਣ ਗਏ ਤੇ ਤੁਸੀਂ ਬੰਦੂਕ ਫੜ ਕੇ ਸਿਕਿਉਰਿਟੀ ਗਾਰਡ ਬਣ ਕੇ ਦੂਏ ਜੱਗੇ ਖਲੋਤੇ ਨੇ ਆ ਸਾਡੇ ਸਿਸਟਮ ਤੋਂ ਮਾਰ ਵੱਜੀ ਸਭ ਤੋਂ ਵੱਡੀ ਇਹ ਕਨੇ ਆਂ ਬੰਦਾ ਹੈ ਨਾ ਪਾਪੜੇ ਨਿਆਣੇ ਨੂੰ ਆਂਦਾ ਪੜਾ ਸੁਣਾ ਕਹਿੰਦਾ ਕਿਹੜਾ ਕਹਿੰਦਾ ਅਠੂ ਨਾਇਆ ਕਿੰਨਾ ਹੁੰਦਾ ਅਠੂ ਨਾਇਆ ਕਿੰਨਾ ਹੁੰਦਾ ਤੇ ਮੁੰਡਾ ਦਾ 75 ਪਾਪੇ ਨੇ 100 ਰੁਪਇਆ ਕੱਢ ਕੇ ਦੇ ਦਿੱਤਾ ਖੁਸ਼ ਹੋ ਗਏ ਤੇ ਲਾਗੇ ਤਾਂ ਡੇਰ ਦਾ ਕੋ ਸਿਆਣਾ ਬੈਠਾ ਕਹਿੰਦਾ ਓਏ ਅਠੂ ਨਾਇਆ ਬਤ ਕਰੂੰਦਾ ਵਾ ਉਹਨੇ ਤਾਂ 75 ਕਿਹਾ ਕਹਿੰਦਾ ਲਾਗੇ ਤੇ ਆ ਗਿਆ 99 ਕਹਿੰਦਾ ਹੁੰਦਾ ਹੈ ਆਹ ਤੇ ਸਾਡੀ ਪੜਾਈ ਦਾ ਵਾਲਿਆ ਅੱਗੇ 98 ਕਹਿੰਦੇ ਹੁਣ 95 ਹੋ ਗਿਆ ਕਿਤਾਬਾਂ ਦਾ ਬੋਝ ਹੈ ਮੋਢਿਆਂ ਉੱਤੇ ਸਿਖਿਆਰਤੀ ਨਹੀਂ ਬਣ ਰਹਾ ਬੇਨਤੀ ਆ ਪੰਜਾਬ ਦੀ ਮਿੱਟੀ ਨਾਲ ਪਿਆਰ ਕਰੋ ਇੱਕ ਵਾਰ ਸਾਰੀ ਜ਼ਿੰਦਗੀ ਤੱਕ ਸਤਨਾਮ ਸ੍ਰੀ ਵਾਹਿਗੁਰੂ